ਮੇਰਾ ਨਾਂ ਜੋਤੀ ਹੈ। ਉਮਰ ਮੇਰੀ ਹੈਗੀ 16 ਸਾਲ, ਮੈਂ ਪਲੱਸ 2 'ਚ ਪੜ੍ਹਦੀ ਹਾਂ। ਮੇਰੀ ਮੰਮੀ ਜੱਸੇ ਕੇ ਕੰਮ ਕਰਦੀ ਹੈ, ਗੋਹਾ ਸੁੱਟਦੀ ਆ। ਮੰਮੀ ਦੱਸਦੀ ਸੀ ਕਿ ਜੱਸੇ ਦੀ ਬਹੂ ਕੋਲ ਜਵਾਕ ਆ ਤੇ ਕੰਮ ਹੁਣ ਮੈਨੂੰ ਹੋਰ ਜ਼ਿਆਦਾ ਕਰਨਾ ਪੈਣਾ। ਅੱਜ ਮੰਮੀ ਬਿਮਾਰ ਸੀ, ਮੈਨੂੰ ਵੀ ਸਕੂਲ ਤੋਂ ਛੁੱਟੀ ਸੀ। ਮੰਮੀ ਕਹਿੰਦੀ, ਭੱਜ ਕੇ ਐਂ ਕਰ, ਤੂੰ ਜੱਸੇ ਕੇ ਨਾ ਗੋਹਾ ਸਿੱਟ ਆ, ਅੱਜ ਮੈਥੋਂ ਜਾਇਆ ਨਹੀਂ ਜਾਣਾ। ਮੈਂ ਭਾਈ ਆ ਗਈ। ਜੱਸੇ ਦੀ ਘਰ ਵਾਲੀ ਜਵਾਕ ਲਈ ਪਈ ਸੀ ਤੇ ਮੈਂ ਜੱਸੇ ਨੂੰ ਕਿਹਾ, ਬਾਈ ਗੋਹਾ ਸਿੱਟਣਾ ਕਿੱਥੇ? ਉਹਨੇ ਮੈਨੂੰ ਬਾਹਰਲਾ ਘਰ ਦਿਖਾਤਾ। ਭਾਈ ਟੋਕਰੀ ਦੇ ਤੀ ਉਹਨੇ ਮੈਨੂੰ। ਜੱਸਾ ਸੋਹਣਾ ਸੁਨੱਖਾ ਮੁੰਡਾ ਸੀ ਤੇ ਉਹਦੇ ਬਾਹਲਾ ਹੀ ਸੋਹਣਾ ਮੁੰਡਾ ਹੋਇਆ ਹੋਇਆ ਸੀ। ਬਹੁਤ ਖੁਸ਼ੀ ਸੀ, ਲੈਸ਼ ਲੈਸ਼ ਕਰਦਾ, 6 ਫੁੱਟ ਦਾ ਗੱਭਰੂ ਸੀ ਜੱਟਾਂ ਦਾ। ਤੇ ਮੈਂ ਭਾਈ ਵਾੜੇ 'ਚ ਆ ਗਈ, ਟੋਕਰੀ ਭਰ ਲਈ ਗੋਹੇ ਦੀ, ਮੈਥੋਂ ਚੱਕੀ ਨਾ ਜਾਵੇ। ਤੇ ਮੈਂ ਜੱਸੇ ਨੂੰ ਆਵਾਜ਼ ਮਾਰੀ, ਬਾਈ ਟੋਕਰੀ ਚੁਕਾ ਦੇ। ਜੱਸਾ ਕਹਿੰਦਾ, ਆਉਣਾ। 2 ਮਿੰਟ ਬਾਅਦ ਉਹ ਆਇਆ ਤੇ ਟੋਕਰੀ ਚੁਕਾਉਣ ਲੱਗਾ, ਉਹਨੇ ਤਾਂ ਮੈਨੂੰ ਜੱਫੀ ਪਾ ਲਈ। ਹਾਏ, ਜੱਫੀ ਕਾਹਦੀ ਪਾਈ, ਮੈਂ ਤਾਂ ਘਾਬਰ ਗਈ, ਆਹ ਕੀ ਹੋ ਗਿਆ, ਆਹ ਕੀ ਹੋ ਗਿਆ। ਮੇਰਾ ਮੁੰਮਾ ਫੜ ਲਿਆ, ਮੁੰਮੇ ਨੂੰ ਭਾਈ ਚੂਪਣ ਲੱਗ ਗਿਆ। ਮੈਂ ਡਰਾਂ ਕਿਤੇ ਜੱਸੇ ਦੀ ਘਰ ਵਾਲੀ ਆ ਗਈ ਤਾਂ ਮੈਨੂੰ ਕੁੱਟੂ, ਮੰਮੀ ਨੂੰ ਪਤਾ ਲੱਗ ਗਿਆ, ਉਹ ਮੈਨੂੰ ਕੁੱਟੂਗੀ। ਮੈਂ ਕੀ ਕਰਾਂ ਹੁਣ? ਜਦੋਂ ਉਹਨੇ ਮੇਰੇ ਮੁੰਮਾ ਅੰਦਰੋਂ ਬਰਾ ਦੇ ਵਿੱਚ ਹੱਥ ਪਾਇਆ, ਹਾਏ, ਇੰਨਾ ਸਵਾਦ ਆਵੇ, ਇੰਨਾ ਸਵਾਦ ਆਵੇ, ਕੀ ਕਰਾਂ ਮੈਂ? ਨਾ ਤਾਂ ਉਹਨੂੰ ਰੋਕਣ ਜੋਗੀ, ਪਰ ਮੈਨੂੰ ਸਵਾਦ ਆਵੇ। ਮੇਰਾ ਮੁੰਮਾ ਕੱਢਿਆ, ਆਪਦੇ ਮੂੰਹ 'ਚ ਪਾ ਲਿਆ। ਹਾਏ, ਪਹਿਲੀ ਵਾਰ ਮੇਰੇ ਨਾਲ ਇੰਝ ਹੋਈ ਸੀ, ਮੁੰਮਾ ਮੇਰਾ ਮੂੰਹ 'ਚ ਪਾ ਲਿਆ ਸੀ। ਭਾਈ ਮੈਂ ਤਾਂ ਲਾਲ ਖੱਕੀ ਹੋਈ ਜਾਵਾਂ, ਉਹ ਤਾਂ ਚੁੰਘੀ ਜਾਵੇ, ਚੁੰਘੀ ਜਾਵੇ। ਹਾਏ, ਫਿਰ ਦੂਜਾ ਮੁੰਮਾ ਫੜ ਲਿਆ, ਇੰਨਾ ਚੁੰਘਿਆ, ਇੰਨਾ ਚੁੰਘਿਆ, ਹੌਲੀ ਕੁ ਦੇਣੇ ਉਹਨੇ ਥੱਲੇ ਨੂੰ ਭਾਈ ਉਂਗਲਾਂ ਮੇਰੇ ਬਾਥਰੂਮ ਵਾਲੇ ਥਾਂ ਤੇ ਰੱਖਤੀ। ਮੈਂ ਕਿਹਾ, ਹਾਏ ਨਾ ਜੱਸੇ, ਆਹ ਕੀ ਕਰੀ ਜਾਂਦਾ, ਮੈਂ ਦੱਸੂ ਤੇਰੀ ਘਰ ਵਾਲੀ ਨੂੰ। ਪਰ ਉਹਨੇ ਮੇਰੇ ਇੱਕ ਨਹੀਂ ਸੁਣੀ।
ਹੌਲੀ ਕੁ ਦੇਣੇ ਇੱਕ ਉਂਗਲ ਥੱਲੇ ਪਾ ਤੀ ਮੇਰੇ ਕੂਸੀ ਦੇ। ਮਾੜਾ ਜਿਹਾ ਦਰਦ ਹੋਇਆ ਤੇ ਸਵਾਦ ਆਈ ਜਾਵੇ ਐਨ, ਇੰਨਾ ਕੁ ਸਵਾਦ ਆਈ ਜਾਵੇ, ਗੱਲਾਂ ਹੀ ਛੱਡ ਦੇ। ਹੌਲੀ ਹੌਲੀ ਉਹਨੇ ਦੋ ਉਂਗਲਾਂ ਫੇਰਨੀਆਂ ਸ਼ੁਰੂ ਕਰਤੀਆਂ। ਇੰਨੇ ਨੂੰ ਭਾਈ ਕੀ ਹੋਇਆ ਕਿ ਬਾਹਰੋਂ ਆਵਾਜ਼ ਵੱਜੀ, ਆਹ ਕੰਮ ਖਰਾਬ ਹੋ ਗਿਆ। ਇਹ ਛੱਡ ਕੇ ਇੱਕ ਦੂਜੇ ਨੂੰ ਪਾਸੇ ਹੋ ਗਏ। ਜੱਸੇ, ਤੈਨੂੰ ਕੋਈ ਸੱਦਦਾ ਬਾਹਰ, ਉਹਦੀ ਘਰ ਵਾਲੀ ਆਈ ਸੀ। ਅੱਜ ਤਾਂ ਮੈਂ ਮਸਾਂ ਬਚੀ ਸੀ, ਪਤਾ ਲੱਗ ਜਾਣਾ ਸੀ ਆਹ ਕੁਛ ਹੋਇਆ। ਤੇ ਇੰਨੇ ਨਾਲ ਉਹਨੇ ਪਤਾ ਨਹੀਂ ਮੈਨੂੰ ਕੀ ਕੀਤਾ, ਇੰਨਾ ਸਵਾਦ ਵੀ ਪਹਿਲੀ ਵਾਰ ਆਇਆ, ਅੰਦਰੋਂ ਡਰ ਵੀ ਬਹੁਤ ਲੱਗੇ ਵੀ ਇਹ ਕੀ ਹੋ ਗਿਆ। ਇੱਦੋਂ ਬਾਅਦ ਮੈਂ ਮਸਾਂ ਗੋਹਾ ਸਿੱਟਿਆ ਜਾ ਜਾ।